ਮੈਂ ਬਾਬਾ ਜੀ ਨੂੰ ਕਿਹਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ 5 ਸਾਲ ਬਾਅਦ, ਖਾਸ ਤੌਰ ਤੇ ਜਦੋਂ ਲੋਕ ਸਭਾ ਦੀ ਇਲੈਕਸ਼ਨ ਆਉਂਦੀ ਹੈ, ਉਦੋਂ ਇਹ ਮੁੱਦਾ ਜਿਹੜਾ ਹੈ ਬਾਬਾ ਜੀ ਪੀਕ ਤੇ ਹੁੰਦਾ। ਹਰ ਬੰਦਾ ਕਹਿੰਦਾ ਜੀ ਇਹੀ ਬਣਾਵਾਂਗੇ, ਬੀਜੇਪੀ ਵਾਲੇ, ਦੂਜੇ ਤੀਜੇ। ਐਤਕਾਂ ਅਸੀਂ ਵੀ ਕਿਹਾ, ਮੈਂ ਤੁਹਾਨੂੰ ਦੱਸਿਆ, ਮੈਂ ਵੀ ਕਿਹਾ ਲੋਕਾਂ ਨੂੰ, ਮੈਂ ਕੈਂਡੀਡੇਟ ਹੀ, ਮੈਂ ਵੀ ਕਿਹਾ ਕਿ ਮਤਲਬ ਅਸੀਂ ਇਹਨੂੰ ਪਹਿਲ ਕਰਕੇ ਬਣਾਵਾਂਗੇ। ਉਸੇ ਦਿਸ਼ਾ ਦੇ ਵਿੱਚ ਸਰ ਮਨ ਦੇ ਅੰਦਰ ਇੱਕ ਇੱਛਾ ਹੈ ਕਿ ਅਸੀਂ ਪੋਲੀਟੀਕਲੀ ਤੌਰ ਤੇ ਕਾਮਯਾਬ ਹੋ ਜਾਵਾਂਗੇ ਜੇ ਡਰੇਨ ਸਾਫ਼। ਗੁਰੂ ਰਾਮਦਾਸ ਦੀ ਧਰਤੀ ਨੂੰ ਜੇ ਅਸੀਂ ਕਲੀਨ ਕਰਤਾ, ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਕਰਤਾ, ਅਸੀਂ ਸਮਝ ਲਓ ਵੀ ਕਾਮਯਾਬ ਹੋ ਗਏ।
ਪਰ ਧਾਲੀਵਾਲ ਸਾਹਿਬ, ਤੁਸੀਂ ਸ਼ੁਰੂਆਤ ਕੀਤੀ ਸੀ।
ਔਜਲਾ ਸਾਹਿਬ ਨੂੰ ਕਿਉਂ ਨਹੀਂ ਅਪੀਲ ਕਰਾਂਗੇ ਯਾਰ, ਸਾਡਾ ਐਮਪੀ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਲੋਕਾਂ ਨੇ ਵੋਟਾਂ ਪਾਈਆਂ, ਸਾਡਾ ਐਮਪੀ ਆ, ਚੁਣਿਆ ਨੁਮਾਇੰਦਾ।
ਸੱਦਾ ਦਿੰਦੇ 13 ਤਰੀਕ ਦਾ ਜੀ?
ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਆਉਣ ਅੱਗੇ।
ਉਹਨਾਂ ਨੂੰ ਬੁਲਾਇਆ ਜਾਵੇਗਾ 13 ਤਰੀਕ ਦੀ ਮੀਟਿੰਗ 'ਚ ਬੁਲਾਇਆ ਜਾਵੇਗਾ ਉਹਨਾਂ ਨੂੰ ਵੀ?
ਬੁਲਾ ਰਹੇ ਹੋ 13 ਤਰੀਕ ਨੂੰ ਉਹਨਾਂ ਨੂੰ? ਐਮਪੀ ਹੈ ਜੀ।
ਸਾਦੀ ਕਿਉਂ ਨਹੀਂ ਜ਼ਿਆਦਾ ਅਸੀਂ ਕਹਾਂਗੇ ਉਹਨਾਂ ਨੂੰ ਵੀ ਪਿਆ ਵੀ ਆ, ਤੂੰ ਵੀ ਆ, ਹਾਂ ਆ ਜੇ ਕਦੇ ਨਾਲ ਸਾਡੇ ਲੱਗੇ, ਗੱਲ ਕੀ। ਔਰ ਮੈਂ ਤਾਂ ਐਤਕਾ ਵਾਅਦਾ ਕੀਤਾ, ਔਜਲਾ ਸਾਹਿਬ ਨੇ ਤਿੰਨ ਚਾਰ ਵਾਰ ਕੀਤਾ ਆ, ਮੈਂ ਤਾਂ ਐਤਕਾ ਵਾਅਦਾ ਕਰਕੇ ਕਹਿਣ ਡਿਆ ਵੀ ਲੋਕਾਂ ਦੇ ਗਾੜੀ ਮੂੰਹ ਲੈ ਕੇ ਕਿੱਦਾਂ ਜਾਣਾ ਮੁੜ ਕੇ। ਪੰਜਾਬ ਦੇ ਸਭ ਤੋਂ ਵੱਡੇ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਜੀ ਅੱਜ ਅੰਮ੍ਰਿਤਸਰ ਦੇ ਵਿੱਚ ਆਏ ਆ। ਤੁਹਾਡੇ ਤੋਂ ਪਹਿਲਾਂ ਅਸੀਂ ਹੁਣੇ ਹੀ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਦੇ ਨਾਲ ਇੱਕ ਲੰਬੀ ਮੀਟਿੰਗ ਕੀਤੀ ਹੈ। ਅੰਮ੍ਰਿਤਸਰ ਦੇ ਸ਼ਹਿਰ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਜਿਹੜਾ ਤੁੰਗ ਢਾਬ ਡਰੇਨ ਦਾ ਮੁੱਦਾ, ਜਿਹੜਾ ਤੁਹਾਨੂੰ ਸਾਰਿਆਂ ਨੂੰ, ਮੀਡੀਆ ਵਾਲੇ ਦੋਸਤਾਂ ਨੂੰ ਪਤਾ ਹੈ, ਉਹ ਬਹੁਤ ਹੀ ਲੰਮੇ ਸਮੇਂ ਤੋਂ ਲਟਕ ਰਿਹਾ, ਉਹ ਹੱਲ ਨਹੀਂ ਹੋ ਰਿਹਾ ਔਰ ਲੋਕ ਜਿਹੜੇ ਆ ਉਹ ਬਿਮਾਰ ਹੋ ਰਹੇ ਆ। ਔਰ ਜਿਹੜੀਆਂ ਵੀ ਕਲੋਨੀਆਂ ਤੁੰਗ ਢਾਬ ਡਰੇਨ ਦੇ ਕੰਢੇ ਤੇ ਨੇ ਦੋਵੇਂ ਪਾਸੇ, ਉਹਨਾਂ ਕਲੋਨੀਆਂ ਦੇ ਵਿੱਚ ਲੋਕਾਂ ਦਾ ਰਹਿਣਾ ਜਿਹੜਾ ਮੁਸ਼ਕਲ ਹੋਇਆ। ਲੋਕਾਂ ਦੇ ਟੀਵੀ, ਫਰਿੱਜ, ਜਿੰਨੇ ਜਿਹੜੇ ਬਿਜਲੀ ਨਾਲ ਚੱਲਣ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਸਿਸਟਮ ਹੈ, ਉਹ ਸਾਰਾ ਹੀ ਮਹੀਨੇ ਮਹੀਨੇ ਬਾਅਦ ਖਰਾਬ ਹੋ ਜਾਂਦਾ। ਔਰ ਮੈਂ ਕਈ ਵਾਰ ਸੋਚਦਾ ਕਿ ਜੇ ਫਰਿੱਜ ਖਰਾਬ ਹੋ ਜਾਂਦੀ ਤਾਂ ਬੰਦੇ ਦਾ ਕੀ ਹਾਲਤ ਹੋਊਗੀ। ਇੱਕ ਤਾਂ ਮਤਲਬ ਜਿਹੜੇ ਇੰਡਸਟਰੀ ਵਾਲੇ ਆ, ਜਿੰਨਾ ਇੰਡਸਟਰੀਆਂ ਦਾ ਪਾਣੀ ਪੈਂਦਾ ਉਹਨਾਂ ਇੰਡਸਟਰੀ ਵਾਲਿਆਂ ਨੂੰ, ਤੇ ਇੱਕ ਕੋਈ 100 ਦੇ ਕਰੀਬ ਡੇਅਰੀ ਆ ਜਿਨ੍ਹਾਂ ਦਾ ਪਾਣੀ, ਗੋਹਾ, ਮਲ ਮੂਤਰ ਜਿਹੜਾ ਡੰਗਰਾਂ ਦਾ ਸਾਰਾ ਇਸ ਡਰੇਨ ਦੇ ਵਿੱਚ ਪੈਂਦਾ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅਸੀਂ 13 ਮਈ ਨੂੰ ਉਹਨਾਂ ਨੂੰ ਸੱਦਿਆ ਸਾਰਿਆਂ ਨੂੰ। ਬਾਬਾ ਜੀ ਉਹਨਾਂ ਨਾਲ ਮੀਟਿੰਗ ਕਰਨਗੇ, ਅਸੀਂ ਮੀਟਿੰਗ ਕਰਾਂਗੇ, ਸਾਰੇ ਸਾਡੇ ਅਧਿਕਾਰੀ ਹੋਣਗੇ। ਅਸੀਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਈ ਉਹ ਸਹਿਯੋਗ ਕਰਨ, ਜਿੱਦਾਂ ਬਾਬਾ ਜੀ ਦਾ ਲੁਧਿਆਣੇ ਦੇ ਵਿੱਚ ਸਹਿਯੋਗ ਕੀਤਾ ਉੱਥੇ ਡੇਅਰੀ ਵਾਲਿਆਂ ਨੇ, ਇੱਥੇ ਵੀ ਸਾਡਾ ਸਹਿਯੋਗ ਕਰਨ ਤਾਂ ਜੋ ਅਸੀਂ ਇਹਨੂੰ ਠੀਕ ਕਰ ਸਕੀਏ।
ਜਿੱਥੇ ਸਾਨੂੰ ਵਿਅਕਤੀਗਤ ਕੰਮ ਕਰਨਾ ਪਊਗਾ ਇਹਦੇ ਲਈ ਵਿਅਕਤੀਗਤ ਵੀ ਕਰਾਂਗੇ, ਜਿੱਥੇ ਗੌਰਮੈਂਟ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਜੋ ਜੋ ਇਹਦੇ ਲਈ ਕਰਨਾ ਪਊਗਾ ਉਹ ਆਪਾਂ ਕਰਾਂਗੇ। ਤੇ ਕਾਰਵਾਈ ਤਾਂ ਹਰ ਇੱਕ ਤੇ ਹੋਊਗੀ। ਦੇਖੋ, ਸਾਨੂੰ ਅਜੇ ਕਲੀਅਰ ਨਹੀਂ ਵੀ ਕਿੰਨਿਆਂ ਦੇ ਪਲਾਂਟ ਵੈਸੇ ਉਹ ਕਾਗਜ਼ਾਂ 'ਚ ਤਾਂ ਸਾਰਿਆਂ ਦੇ ਲੱਗੇ ਆ, ਕਿੰਨਿਆਂ ਦੇ ਚੱਲ ਰਹੇ, ਕਿੰਨਿਆਂ ਦੇ ਨਹੀਂ ਚੱਲ ਰਹੇ। ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਨੂੰ 13 ਤਰੀਕ ਨੂੰ ਮੀਟਿੰਗ ਦੇ ਵਿੱਚ ਕਿ ਭਈ ਇੱਦਾਂ ਨਾ ਕਰੋ, ਤੁਸੀਂ ਆਪਣੇ ਪਲਾਂਟ ਲਾਓ, ਚਲਾਓ। ਡੇਅਰੀਆਂ ਵਾਲਿਆਂ ਨੂੰ ਬੇਨਤੀ ਕਰਾਂਗੇ, ਜਿਹੜਾ ਫਿਰ ਬੰਦਾ ਨਹੀਂ ਮੰਨੂਗਾ ਉੱਤੇ ਫਿਰ ਕਾਨੂੰਨੀ ਕਾਰਵਾਈ ਹੋਊ। ਕਈ ਬੰਦੇ ਜੰਮੇ ਕਿੰਤੂ ਪਰੰਤੂ ਤੋਂ, ਉਹਨਾਂ ਦੀ ਨਾ ਸੋਚਿਆ ਕਰੋ, ਜਿਹੜਾ ਬੰਦਾ ਕੰਮ ਕਰਦਾ ਉੱਧਰ ਦੇਖਿਆ ਕਰੋ। ਅਸੀਂ ਕੰਮ ਵਾਲੇ ਹਾਂ, ਕੰਮ ਕਰਨਾ ਹੀ ਬਸ। ਬਾਬਾ ਜੀ ਦੀ ਅਗਵਾਈ 'ਚ ਡਰੇਨ ਠੀਕ ਕਰਾਂਗੇ। ਮੈਂ ਪਹਿਲਾਂ ਇਹਦੀ ਸਫਾਈ ਕਰਾਈ ਸੀ ਅਸੀਂ ਤੇ ਉਦੋਂ ਹਰਪ੍ਰੀਤ ਤੋਂ ਨਹੀਂ ਸੀ ਕਮਿਸ਼ਨਰ, ਅਸੀਂ ਉਹ 1.5-2 ਕਿਲੋਮੀਟਰ ਤੱਕ ਪਹੁੰਚ ਗਏ ਸੀ।
ਹਾਂ, ਇਹ ਕਮਿਸ਼ਨਰ ਸਾਹਿਬ।
ਅੱਛਾ, ਇਹ ਜਿਹੜਾ ਹਾਂ, ਖੁੱਲ੍ਹਾ ਬਹੁਤ ਲੋਕਾਂ ਨੇ ਵੱਲ ਲਿਆ, ਡਰੇਨ ਤਾਂ ਬੜੀ ਵੱਡੀ ਆ ਜੀ।
ਖੁੱਲ੍ਹਾ ਵੀ ਕਾਫੀ ਹੈ।
ਹਾਂ
ਸਾਰਾ ਕੁਝ ਮਸ਼ੀਨ ਦਾ ਹੀ ਕੰਮ ਹੈ
ਹਾਂ, ਉਹ ਵੀ ਡੇਅਰੀ ਆ ਘਰ ਜਿਹੜਾ, ਉਹ ਅਗਲਾ ਘਰ ਵੀ ਡੇਅਰੀ ਆ, ਇਹ ਗੁਮਟਾਲੇ ਦੇ ਆ, ਮੈਨੂੰ ਪਤਾ, ਉਹ ਅੱਗੇ ਵੀ ਡੇਅਰੀ ਆ,
ਜੀ। ਉਹ ਸਾਰਾ ਇੱਥੇ ਵਿੱਚ ਹੀ ਹੁੰਦਾ, ਪੈਪ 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 ਥੱਲੇ ਦੀ ਪਾਇਆ
ਉਹ ਸਾਰਾ ਇਹਦੇ ਵਿੱਚ ਹੀ ਆ ਜੀ। ਪਾਈਪ ਥੱਲੇ ਦੀ ਪਾਇਆ ਉਹਨਾਂ ਨੇ, ਸਾਰਾ ਇਹਦੇ ਵਿੱਚ ਹੀ ਕਰ ਦਿੰਦੇ ਆ। ਆਹ ਦੇਖੋ ਜਾ ਰਿਹਾ ਸਾਰਾ।
ਮਾਨਯੋਗ ਮੰਤਰੀ ਧਾਲੀਵਾਲ।
ਕੀ ਹਾਲ ਹੈ ਜੀ? ਤੁਸੀਂ ਗੋਹਾ ਵਗੈਰਾ ਵਿੱਚੇ ਰੋੜ ਦਿੰਦੇ?
ਹਾਂਜੀ ਹਾਂਜੀ, ਉਹ ਹੈ ਨਹੀਂ ਸੀ।
ਹਾਂ,
ਗੋਇਆ ਵੀ ਹੈ ਆ, ਜਿਹੜੀ ਇਹ ਵੀ ਜਾ ਰਹੀ ਹੈ ਨਾ, ਇਹ ਬਰੀਕ ਜਿਹੜੀ ਤੂੜੀ ਜਾਂਦੀ ਹੈ ਨਾ, ਇਹ ਹੋਰ ਖਤਰਨਾਕ, ਕਿਉਂਕਿ ਤੂੰ ਇੱਕ ਤੇ ਗੋਹਾ ਤਾਂ ਵੀ ਥੋੜਾ ਜਿਹਾ ਸੰਭਾਲ ਸਕਦਾ, ਤੂੜੀ ਦੇ ਕਾਰਨ ਉਧਰੋਂ ਪਾਈਪ ਨਾਲ।
ਉਹ ਮੋਟਾ ਮੋਟਾ ਪਲਾਟ ਕਿਸੇ ਹੋਰ ਦੀ ਦਾ।
ਪਹਿਲੇ ਸ਼ਹਿਰ ਸੀ, ਕਿਹੜੀ ਜਗ੍ਹਾ ਸੀ ਪਹਿਲੇ?
ਨਹੀਂ ਨਹੀਂ, ਆਪਾਂ ਇੱਥੇ ਪਾਇਆ ਜੀ।
ਸ਼ੁਰੂ ਚ ਸ਼ੁਰੂ ਨਹੀਂ ਨਹੀਂ
ਨਹੀਂ, ਨਵਾਂ ਬਣਾਇਆ ਜੀ।
ਉਹ ਪਿੰਡ ਚੋਂ ਆ ਰਿਹਾ ਪਾਣੀ, ਉਹ ਵੇਖੋ ਉਹ ਨਾਲ ਨਾਲ।
ਹੈ ਤੇ ਸਟੋਮ ਉਹ ਪਿੰਡ ਦਾ ਵੀ ਹੋਣਾ ਜੀ। ਇਹ ਕਿਹੜਾ ਪਿੰਡ ਹੈ?
ਹਾਂ ਹਾਂ, ਪਿੰਡ ਦਾ ਜੀ, ਇਹਦਾ ਵੀ ਪੈਂਦਾ ਪਿੰਡ।
ਇਹਦਾ ਵੀ ਲਿਖਿਆ ਨਾਂ ਜੀ, ਉਹਦੇ ਚ ਲਿਖਿਆ ਨਾਂ 20 ਚ।
ਹੈਂ,
ਇਹ 20 ਤੇ ਵੈਸੇ ਬਹੁਤ ਘੱਟ ਨੇ, ਇਹ ਤੇ ਤੁਸੀਂ ਜਦੋਂ ਦੇਖਿਓ ਆਬਾਦੀ, ਇਹ ਤੇ ਸਾਰੇ ਬਾਰੇ ਇਹ 20 ਦੀ ਤੇ ਲਿਸਟ ਬਣੀ ਹੈ ਮੇਰੇ ਹਿਸਾਬ ਨਾਲ। ਜਿੰਨੀਆਂ ਅੱਗੇ ਕਲੋਨੀਆਂ ਨੇ ਉਹਦੇ ਐਸਟੀਪੀ ਤੇ ਲੱਗੇ ਨਹੀਂ ਹੋਣੇ, ਕਿਉਂ ਜੀ?
ਨਹੀਂ ਨਹੀਂ ਨਹੀਂ,
ਨਾ ਨਾ ਨਾ, ਕਿਸੇ ਦਾ
ਫੇਰ
ਕਿਤੇ ਨਹੀਂ ਲੱਗੇ।
ਕਿਸੇ ਦਾ ਕਿੱਥੇ ਲੱਗਣਾ।
ਹੈਗਾ। ਸ਼ਹਿਰ ਦਾ ਹੀ ਹੈ
ਸ਼ਹਿਰ ਦਾ ਹੀ ਆ ਪਾਣੀ, ਸ਼ਹਿਰ ਦਾ ਆਉਣ ਡਿਆ। ਆ ਦੇਖੋ।
ਤੇ ਇਹ ਟਰੀਟਮੈਂਟ ਪਲਾਂਟ ਨਾਲ ਜੁੜਿਆ ਨਹੀਂ ਹੈ।
ਹਾਂ, ਬੜੀਆਂ ਬੱਲੀਆਂ ਤੁਹਾਡੀਆਂ ਇੰਡਸਟਰੀਆਂ ਰਹਿ ਗਈਆਂ, ਉਹਨਾਂ ਦਾ ਵੀ ਤੇ ਲੋਕਾਂ ਦਾ ਵੀ।
ਠੀਕ ਹੈ ਜੀ।
ਇਹ ਸਾਰਾ ਪਾਣੀ ਇੱਧਰੋਂ ਸ਼ਹਿਰ ਚੋਂ ਆਉਂਦਾ ਹੈ, ਅੱਗੋਂ ਤਾਂ ਸ਼ਹਿਰ ਦੇ ਵਿੱਚ ਵੜ ਜਾਂਦੀ। ਉਹ ਮੁਸਤਾਬਾਦ ਕੀ ਆ, ਉਹ ਮੁਸਤਾਬਾਦ ਇਹਦੇ ਕੰਢੇ ਤੇ ਆ ਜਾਂਦਾ।
ਉਸ ਤੋਂ ਬਾਅਦ ਹਾਂਜੀ ਹਾਂਜੀ ਬਿਲਕੁਲ ਜੀ।
ਉਹ ਮੈਂ ਲੋਕ ਸਭਾ ਇਲੈਕਸ਼ਨ ਸਾਰੇ ਇਲਾਕਿਆਂ 'ਚ ਗਿਆ।
ਆਹੋ ਹੈਗੀ ਜੀ ਉਹ।
ਹਾਂ, ਉਹ ਇਹ ਉਹਦੇ ਕੰਢੇ ਵਾਲੇ ਚੱਲ ਜਾਂਦਾ।
ਤੇ ਅੱਜ ਹੀ।